ਜਦੋਂ ਇੰਡੀਆ ਹੁੰਦੇ ਸੀਗੇ, ਪੰਜਾਬ ਹੁੰਦੇ ਸੀਗੇ, ਤਾਂ ਘਰਦਿਆਂ ਨੇ ਨਾ ਬਹੁਤ ਕਿਹਾ ਸੀਗਾ, ਕੁਕਿੰਗ ਸਿੱਖ ਲਾ ਬਾਈ, ਕੁਕਿੰਗ ਸਿੱਖ ਲਾ, ਹੋਰ ਨਹੀਂ ਤਾਂ ਬਾਹਲਾ ਨਹੀਂ ਤਾਂ ਦਾਲ ਸਬਜ਼ੀ ਬਣਾਉਣੀ ਸਿੱਖ ਲਾ, ਰੋਟੀ ਬਣਾਉਣੀ ਸਿੱਖ ਲਾ। ਵੈਸੇ ਤਾਂ ਮੈਨੂੰ ਥੋੜ੍ਹਾ ਬਹੁਤਾ ਆਉਂਦਾ ਸੀਗਾ, ਪਰ ਮੈਨੂੰ ਇਹ ਵੀ ਯਕੀਨ ਨਹੀਂ ਸੀ ਕਿ ਮੇਰਾ ਵੀਜ਼ਾ ਆ ਜਾਊਗਾ। ਤਾਂ ਉਦੋਂ ਬਹੁਤ ਘਰਦਿਆਂ ਨੇ ਕਿਹਾ, ਪਰ ਮੈਂ ਕੁਕਿੰਗ ਨਹੀਂ ਸਿੱਖੀ। ਤਾਂ ਹੁਣ ਇੱਥੇ ਆ ਕੇ ਆਪਣੇ ਆਪ ਥੋੜ੍ਹੀ ਬਹੁਤੀ ਸਿੱਖ ਗਿਆ। ਸਨੋ ਕਰਕੇ ਠੰਡ ਬਹੁਤ ਹੋਈ ਪਈ ਆ। ਤਾਂ ਅੱਜ ਬਣਾਉਂਦੇ ਆ ਗੋਟ ਬਣਾਉਂਦੇ ਆ। ਗੋਟ ਬਣਾਉਣ ਲਈ ਵੈਸੇ ਮੈਂ ਗੋਟ ਪਹਿਲੀ ਵਾਰ ਬਣਾਉਣ ਲੱਗਿਆ, ਤਾਂ ਮੈਨੂੰ ਐਡਾ ਕੋਈ ਐਕਸਪੀਰੀਅੰਸ ਨਹੀਂ ਕੋਈ। ਕੁਛ ਕੁ ਵੀਡੀਓ ਦੇਖੀਆਂ ਸੀਗੀਆਂ ਗੋਟ ਦੀਆਂ, ਤਾਂ ਉਹ ਤੋਂ ਬਾਅਦ ਹੁਣ ਟਰਾਈ ਕਰਦੇ ਹਾਂ, ਜੇ ਵਧੀਆ ਬਣ ਗਿਆ ਤਾਂ। ਤਾਂ ਬੇਸਿਕ ਜਿਹਾ ਮੈਨੂੰ ਤਾਂ ਸ਼ਾਇਦ ਉੱਦਾਂ ਹੀ ਹੋਣਾ ਜਿੱਦਾਂ ਆਪਾਂ ਨੋਰਮਲ ਹੋਰ ਚੀਜ਼ਾਂ ਬਣਾਉਂਦੇ ਹਾਂ। ਪਹਿਲਾਂ ਕੀ ਆ, ਤੜਕਾ ਲਾਓ, ਬਾਅਦ 'ਚ ਕੀ ਆ, ਆਪਣਾ ਜੋ ਵੀ ਤੁਹਾਡੇ ਕੋਲ ਚਿਕਨ ਗੋਟ ਆ ਵਿੱਚ ਪਾ ਦਿਓ। ਤਾਂ ਕੈਨੇਡਾ ਆ ਕੇ ਮੈਂ ਹੋਰ ਤਾਂ ਨਹੀਂ ਕੁਛ ਸਿੱਖਿਆ, ਇਹ ਤੜਕੇ ਤੁੜਕੇ ਲਾਉਣੇ ਥੋੜ੍ਹੇ ਸਿੱਖ ਗਿਆ। ਅਤੇ ਲੱਗਦਾ ਸਾਰੀਆਂ ਚੀਜ਼ਾਂ ਦਾ ਸੇਮ ਜਿਹਾ ਹਿਸਾਬ ਹੋਣਾ ਤੜਕੇ ਦਾ ਤਾਂ, ਪਰ ਕੁਝ ਚੀਜ਼ਾਂ ਵਿੱਚ ਕੀ ਮਸਾਲਾ ਪੈਂਦਾ ਹੁੰਦਾ ਅਤੇ ਕੁਝ ਚੀਜ਼ਾਂ ਵਿੱਚ ਨਹੀਂ ਮਸਾਲਾ ਪੈਂਦਾ। ਜਿਵੇਂ ਹੁਣ ਮੈਂ ਕੱਦੂ ਦੀ ਸਬਜ਼ੀ ਬਣਾਉਂਦਾ ਹੁੰਦਾ ਅਤੇ ਮਿਰਚਾਂ, ਹਰੀਆਂ ਮਿਰਚਾਂ, ਗੰਢੇ ਦੁੱਧ ਪਾ ਕੇ ਬਣਾਉਂਦਾ ਹੁੰਦਾ, ਉਹਨਾਂ ਵਿੱਚ ਮੈਂ ਮਸਾਲਾ ਨਹੀਂ ਪਾਉਂਦਾ। ਮਤਲਬ ਜਿਹੜੀ ਚੀਜ਼ ਮੈਂ ਦੁੱਧ ਵਾਲੀ ਬਣਾਉਂਦਾ ਨਾ, ਉਹਦੇ ਵਿੱਚ ਮਸਾਲਾ ਨਹੀਂ ਪਾਉਂਦਾ। ਤਾਂ ਅੱਜ ਬਣਾਉਂਦੇ ਆਪਾਂ ਗੋਟ ਬੱਕਰਾ ਬਣਾ ਕੇ ਦੇਖਦੇ ਹਾਂ, ਪਹਿਲੀ ਵਾਰ ਬਣਾਉਣਾ, ਜੇ ਸਹੀ ਬਣ ਗਿਆ ਤਾਂ। ਤਾਂ ਉਦੋਂ ਘਰਦਿਆਂ ਨੇ ਬਹੁਤ ਮੈਨੂੰ, ਘਰਦੇ ਕਹਿੰਦੇ ਹੁੰਦੇ ਸੀਗੇ ਕਿ ਤੂੰ ਥੋੜ੍ਹਾ ਬਹੁਤਾ ਕੰਮ ਸਿੱਖ ਲਾ, ਤੂੰ ਬਾਹਰ ਜਾਣਾ ਭਰਾਵਾ, ਅਤੇ ਤੈਨੂੰ ਬਸ ਉਦੋਂ ਕੀ ਆ, ਬੰਦਾ ਸਿੱਖਦਾ ਹੀ ਨਹੀਂ ਗਾ ਹੋਰ ਕੰਮਾਂ 'ਚ ਹੀ। ਤਾਂ ਮੈਂ ਇੱਕ ਇੱਕ ਵੀਡੀਓ ਦੇਖੀ ਆ ਕਿੱਦਾਂ ਬਣਾਉਂਦੇ ਆ, ਜਿਹੜਾ ਗੋਟ ਕਿੱਦਾਂ ਬਣਾਉਂਦੇ ਆ, ਬੱਕਰਾ ਕਿੱਦਾਂ ਬਣਾਉਂਦੇ ਆ, ਯੂਟਿਊਬ 'ਤੇ ਵੀਡੀਓ ਦੇਖੀ ਸੀਗੀ। ਤਾਂ ਉਸ ਤੋਂ ਬਾਅਦ ਹੁਣ ਬਣਾ ਕੇ ਦੇਖਦੇ ਹਾਂ। ਮੇਰੇ ਕੋਲ ਅੱਧਾ ਕੁ ਕਿੱਲੋ ਗੋਟ ਮੀਟ ਹੈ, ਬੱਕਰੇ ਦਾ ਮੀਟ ਹੈ। ਤਾਂ ਉਹਦੇ ਵਿੱਚ ਚਾਰ ਕੁ ਛੋਟੇ ਛੋਟੇ ਗੰਢੇ ਪਾ ਲੈਂਦੇ ਹਾਂ ਅਤੇ ਬਾਅਦ 'ਚ ਦੇਖਦੇ ਹਾਂ ਕਿੱਦਾਂ ਦਾ ਬਣਦਾ। ਪਰ ਕਹਿੰਦੇ ਇਹਨੂੰ ਰਿੱਝਣ 'ਤੇ ਕਾਫੀ ਟਾਈਮ ਲੱਗ ਜਾਂਦਾ ਨਾ। ਤਾਂ ਵੈਸੇ ਤਾਂ ਕੁੱਕਰ ਹੈਗਾ, ਪਰ ਮੈਂ ਮੈਨੂੰ ਕੁੱਕਰ ਬੰਦ ਕਰਕੇ ਬਣਾਉਣੀ ਸਬਜ਼ੀ ਵਧੀਆ ਨਹੀਂ ਲੱਗਦੀ, ਖਾਸ ਕਰਕੇ ਜਦੋਂ ਮੈਂ ਚਿਕਨ ਬਣਾਉਂਦਾ ਹੁੰਦਾ। ਮਤਲਬ ਥੋੜ੍ਹਾ ਥੋੜ੍ਹਾ ਗੈਸ ਛੱਡਿਆ ਹੋਵੇ, ਭਾਵੇਂ ਘੰਟਾ ਲੱਗ ਜੇ, ਹੌਲੀ ਹੌਲੀ ਆਪਣੇ ਆਪ ਬਣੇ। ਰੋਣਾ ਆ ਰਿਹਾ ਯਾਰ।
ਗੰਢੇ ਗੰਢਿਆਂ 'ਚ ਵੀ ਨਾ ਕੜੱਤਣ ਬਹੁਤ ਹੈ। ਹਾਂਜੀ, ਕੋਈ ਪੰਜਾਬੀ ਬੰਦਾ ਦੇਖ ਰਿਹਾ? ਹਾਂਜੀ, ਰਾਤ ਕਿੱਥੇ ਕੈਨੇਡਾ, ਇੱਥੇ ਤਾਂ ਹਲੇ ਤਿੰਨ ਵੱਜ ਕੇ ਪੰਜਾਹ ਮਿੰਟ ਹੋਏ ਆ। ਹਾਂਜੀ, ਇੰਡੀਆ ਵਿੱਚ ਹੁਣ ਕੀ ਟਾਈਮ ਹੋ ਗਿਆ ਇਸ ਵਕਤ? ਮੈਨੂੰ ਵੈਸੇ ਪਤਾ ਨਹੀਂ ਤੁਸੀਂ ਨੌਨ ਵੈਜ ਲਾਈਕ ਕਰਦੇ ਕਿ ਨਹੀਂ। ਮੈਂ ਵੈਸੇ ਚਿਕਨ ਵਗੈਰਾ ਤਾਂ ਬਣਾਉਂਦਾ ਰਹਿੰਦਾ। ਪਹਿਲੀ ਵਾਰ ਅੱਜ ਗੋਟ ਬਣਾ ਕੇ ਦੇਖਦੇ ਆ। ਕੁਛ ਗੰਢੇ ਕੱਟੇ ਆ। ਤੇ ਵੈਸੇ ਮੈਂ ਇੱਕ ਯੂਟਿਊਬ ਤੋਂ ਵੀਡੀਓ ਦੇਖੀ ਸੀ। ਹਾਂਜੀ, ਮੈਨੂੰ ਤਾਂ ਤੁਸੀਂ ਕਹੀ ਜਾਂਦੇ ਆ ਕਿ ਸੌਂ ਜਾਣਾ ਚਾਹੀਦਾ, ਸਾਡੇ ਤਾਂ ਦਿਨ ਹੈ। ਇੰਡੀਆ ਵਿੱਚ ਤਾਂ ਹੁਣ ਵੱਜ ਗਏ ਹੋਣੇ ਆਗੇ, ਢਾਈ ਵੱਜ ਗਏ ਹੋਣੇ ਆ। ਪਹਿਲਾਂ ਯਾਰ ਇੱਦਾਂ ਹੁੰਦਾ ਸੀਗਾ ਕਿ ਲੋਕ ਹੈ ਨਾ ਜਿਹੜਾ ਬਾਹਰ ਲੋਕ ਰਹਿੰਦੇ ਆ, ਉਹ ਅੱਧੀ ਰਾਤ ਵੀ ਕੰਮ ਕਰਦੇ ਸੀ ਰਾਤਾਂ ਨੂੰ ਵੀ। ਹੁਣ ਤਾਂ ਇੰਡੀਆ ਵਿੱਚ ਵੀ ਲੋਕ ਸੌਂਦੇ ਹੀ ਨਹੀਂ ਗੇ। ਜਦੋਂ ਵੀ ਮੈਂ ਮੈਂ ਵੈਸੇ ਅੱਜ ਪਹਿਲੀ ਵਾਰ ਲਾਈਵ ਆਇਆ। ਇਸ ਤੋਂ ਪਹਿਲਾਂ ਮੈਂ ਇੱਕ ਵੀਹ ਕੁ ਮਿੰਟ ਪਹਿਲਾਂ ਮੈਂ ਬਾਹਰ ਸਨੋ ਵਗੈਰਾ ਦਿ ਦਿਖਾਈ ਸੀਗੀ ਕਿ ਕੀ ਮਾਹੌਲ ਹੈ। ਤਾਂ ਕੁਕਿੰਗ ਦਾ ਵੈਸੇ ਮੈਨੂੰ ਸ਼ੌਂਕ ਸੀਗਾ, ਇੰਡੀਆ ਵਿੱਚ ਵੀ ਮੈਂ ਕਰ ਲੈਂਦਾ ਸੀਗਾ। ਰੋਟੀ ਵਗੈਰਾ, ਪਰੌਂਠੇ, ਹੋਰ ਕਾਫੀ ਕੰਮ ਇੱਦਾਂ ਦੇ ਮੈਂ ਇੰਡੀਆ ਵਿੱਚ ਕਰ ਲੈਂਦਾ ਹੁੰਦਾ ਸੀਗਾ। ਪਰ ਮੈਨੂੰ ਉਨੀ ਮਤਲਬ ਡਿਟੇਲ 'ਚ ਨਹੀਂ ਆਉਂਦੀ, ਡੀਪਲੀ ਨਹੀਂ ਆਉਂਦੀ। ਮੈਨੂੰ ਨਾ ਕੁਕਿੰਗ ਵਿੱਚ ਵਿੱਚ ਮੈਨੂੰ ਸਭ ਤੋਂ ਜਿਹੜੀ ਮਾੜੀ ਚੀਜ਼ ਲੱਗਦੀ ਹੈ ਨਾ, ਉਹ ਮੈਨੂੰ ਗੰਢੇ ਕੱਟਣੇ। ਮੈਂ ਜ਼ਿੰਦਗੀ 'ਚ ਕਦੇ ਰੋਇਆ ਨਹੀਂ ਹੋਣਾ, ਪਰ ਮੈਨੂੰ ਜਦੋਂ ਗੰਢੇ ਕੱਟਦਾ ਤਾਂ ਮੇਰੇ ਬਹੁਤ ਜਿਹੜੇ ਅੱਖਾਂ 'ਚੋਂ ਹੰਝੂ ਡਿੱਗਦੇ। ਨਹੀਂ ਜੀ, ਮੈਂ ਕੈਨੇਡਾ ਅਤੇ ਕੈਨੇਡਾ ਇੱਥੇ ਬੇਸਮੈਂਟ ਵਿੱਚ ਰਹਿੰਦਾ। ਇਕੱਲੇ ਰਹਿਣ ਦਾ ਬਹੁਤ ਖਰਚਾ ਹੁੰਦਾ। ਤਾਂ ਅਸੀਂ ਸ਼ੇਅਰਿੰਗ ਵਿੱਚ ਆ, ਮੇਰੇ ਜਿਹੜੇ ਦੋਸਤ ਹੈ, ਚਾਰ ਜਣੇ ਆ ਅਸੀਂ, ਉਹਨਾਂ ਦੇ ਮਤਲਬ ਦੋਵਾਂ ਦੇ ਅਲੱਗ ਅਲੱਗ ਆਪਣੇ ਰੂਮ ਹੈ। ਤਾਂ ਇੱਕ ਮਤਲਬ ਇੱਕ ਰੂਮ 'ਚ ਅਸੀਂ ਦੋ ਜਣੇ ਰਹਿੰਦੇ ਹਾਂ।
ਕੋਈ ਵੀ ਬੰਦਾ ਇੱਥੇ ਪ੍ਰਾਈਵੇਟ ਰੂਮ 'ਚ ਤਾਂ ਉਦੋਂ ਹੀ ਰਹਿੰਦਾ ਜਦੋਂ ਬੰਦਾ ਵਿਆਹ ਕਰਾ ਲੈਂਦਾ। ਵੈਸੇ ਮੇਰੇ ਕੋਲ ਆਪਣਾ ਉਹ ਵੀ ਹੈਗਾ ਯਾਰ ਜਿਹਦੇ ਵਿੱਚ ਗ੍ਰਾਈਂਡ ਕਰਦੇ ਹੁੰਦੇ ਆ, ਪਰ ਮੈਨੂੰ ਗ੍ਰਾਈਂਡ ਕਰਕੇ ਬਿਲਕੁਲ ਵੀ ਨਹੀਂ ਵਧੀਆ ਲੱਗਦਾ ਉਹਦੀ। ਹਾਂਜੀ, ਗੰਢੇ ਕੱਟ ਲਏ ਆ ਤੇ ਹੁਣ ਆਪਾਂ ਬਣਾਵਾਂਗੇ। ਵੈਸੇ ਗੰਢਿਆਂ ਨਾਲ ਨਹੀਂ, ਇਕੱਲਿਆਂ ਨਾਲ ਬਣਨਾ, ਕੁਛ ਹੋਰ ਵੀ ਪਾਉਣਾ ਪੈਣਾ ਇਹਦੇ ਵਿੱਚ। ਹਾਂਜੀ, ਵਧੀਆ ਜਿਹਾ ਤੜਕਾ ਲਾਉਣ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਵੈਸੇ ਪਾ ਸਕਦੇ ਹਾਂ? ਜਿਵੇਂ ਮੇਰੇ ਕੋਲ ਤਾਂ ਲਿਮਟਿਡ ਦੀਆਂ ਚੀਜ਼ਾਂ ਮੈਂ ਪਾਉਂਦਾ ਹੁੰਦਾ। ਮੇਰੇ ਕੋਲ ਹੁੰਦਾ ਪਿਆਜ਼ ਹੈ ਤੇ ਲਸਣ ਹੈ, ਅਦਰਕ ਹੈ, ਟਮਾਟਰ ਹੈ। ਇਸ ਤੋਂ ਇਲਾਵਾ ਮੇਰੇ ਨਾਲ ਦੇ ਮੁੰਡੇ ਬਣਾਉਂਦੇ, ਉਹ ਕਾਫੀ ਕੁਝ ਜਿਹਾ ਪਾਉਂਦੇ ਹੁੰਦੇ ਆ, ਮਸਾਲੇ ਮਸੂਲੇ ਅਤੇ ਹੋਰ ਵੀ ਇਲਾਇਚੀਆਂ ਵਗੈਰਾ ਇੱਦਾਂ ਦਾ ਕੁਛ। ਤਾਂ ਇੰਨੇ ਕੁ ਪਿਆਜ਼ ਮੈਨੂੰ ਲੱਗਦਾ ਕਾਫੀ ਹੋਣੇ ਆ। ਹਾਂਜੀ, ਪੰਜਾਬ ਤੋਂ ਕੋਈ ਦੇਖ ਰਿਹਾ? ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ? ਹਾਂਜੀ, ਇੱਕ ਸੌ ਦੋ ਜਣੇ ਦੇਖ ਰਹੇ ਨੇ, ਇੱਕ ਸੌ ਦੋ ਲੋਕ ਆ ਜਿਹੜੇ ਦੇਖ ਰਹੇ ਨੇ ਲਾਈਵ। ਪਰ ਮੈਨੂੰ ਪੰਜਾਬ ਤੋਂ ਕਿੱਥੋਂ ਹੋ ਤੁਸੀਂ? ਯਾਰ ਭਾਜੀ, ਕੀ ਕਹਿ ਰਹੇ ਹੋ? ਮੋਹਾਲੀ। ਮੈਂ ਪੰਜਾਬ 'ਚ ਮਤਲਬ ਜਦੋਂ ਪੰਜਾਬ ਸੀਗੇ ਨਾ, ਤਾਂ ਮੈਂ ਬਹੁਤ ਘੱਟ ਘਰੋਂ ਨਿਕਲਿਆ। ਮੈਂ ਸਿਰਫ ਗਿਆ ਬਠਿੰਡੇ, ਫਰੀਦਕੋਟ, ਚੰਡੀਗੜ੍ਹ, ਪਟਿਆਲੇ, ਮੋਹਾਲੀ ਇੱਕ ਵਾਰੀ ਜਦੋਂ ਸਕੂਲ 'ਚ ਪੜ੍ਹਦੇ ਸੀ ਉਦੋਂ ਲੈ ਕੇ ਗਏ ਸੀਗੇ ਸਾਡੇ ਮਾਸਟਰ ਖੇਡਣ ਲਈ। ਤਾਂ ਅਨੰਦਪੁਰ ਸਾਹਿਬ ਮੈਰਾਥਨ ਰੇਸ ਸੀਗੀ ਸਾਡੇ ਕਾਲਜ ਵੱਲੋਂ, ਮੈਂ ਪਾਰਟੀਸਪੇਟ ਕੀਤਾ ਸੀਗਾ, ਉਦੋਂ ਗਏ ਸੀਗੇ। ਹਾਂਜੀ, ਮੈਂ ਵੀ ਅੰਟਾਰੀਓ ਤੋਂ ਹੀ ਹਾਂ, ਅੰਟਾਰੀਓ, ਨਾਰਥ ਯਾਰਕ।
ਵੈਸੇ ਮੈਨੂੰ ਚੌਪ ਕਰਨਾ ਤਾਂ ਸਹੀ ਤਰੀਕੇ ਨਾਲ ਆ ਗਿਆ, ਪਹਿਲਾਂ ਮੈਨੂੰ ਸਬਜ਼ੀਆਂ ਕੱਟਣੀਆਂ ਨਹੀਂ ਆਉਂਦੀਆਂ ਸੀ। ਜਿਹੜੀ ਆਪਣੀ ਪਿੰਡ 'ਚ ਨਹੀਂ ਕਰਦ ਹੁੰਦੀ, ਉਹ ਤਾਂ ਮੈਂ ਬਹੁਤ ਵਧੀਆ ਚਲਾ ਲੈਂਦਾ। ਜਿਹੜੀ ਆਪਾਂ ਉੱਦਾਂ ਇਹ ਵਾਲਾ ਚਾਕੂ ਆ ਨਾ, ਇਹ ਇਹਦੇ ਲਈ ਥੋੜ੍ਹਾ ਸਕਿੱਲ ਚਾਹੀਦਾ। ਤਾਂ ਇਹਦੇ ਵਿੱਚ ਟਮਾਟਰ ਤੇ ਅਦਰਕ ਵੀ ਪਾ ਲੈਣੀ। ਵੈਸੇ ਮੈਂ ਕੁਕਿੰਗ ਦੇਖਦਾ ਹੁੰਦਾ ਔਨਲਾਈਨ, ਤਾਂ ਉਹ ਕੀ ਆ, ਹਰ ਇੱਕ ਚੀਜ਼ ਅਲੱਗ-ਅਲੱਗ ਬਣਾਉਂਦੇ ਆ। ਜਿਵੇਂ ਪਹਿਲਾਂ ਗੰਢਿਆਂ ਨੂੰ ਭੁੰਨਦੇ ਆ, ਫਰਾਈ ਕਰਦੇ ਆ, ਫਿਰ ਕੁਛ ਹੋਰ ਪਾਉਂਦੇ ਆ। ਇੱਦਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਗੀਆਂ ਸਾਰੀਆਂ ਪਾਉਂਦੇ। ਪਰ ਮੇਰਾ ਸਿਸਟਮ ਇਹ ਆ ਕਿ ਮੈਂ ਤਾਂ ਸਾਰਾ ਕੁਛ ਇੱਕ ਵਾਰੀ ਕੱਟ ਕੇ ਵਿੱਚ ਪਾ ਦਿੰਦਾ, ਸਾਰਾ ਕੁਝ ਇੱਕ ਵਾਰੀ। ਹਾਂਜੀ, ਵੈਸੇ ਬੁਆਇਜ਼ ਨੂੰ ਘੱਟ ਹੀ ਕੁਕਿੰਗ ਆਉਂਦੀ ਹੁੰਦੀ ਆ, ਕਿਉਂਕਿ ਤੁਹਾਨੂੰ ਪਤਾ ਘਰੇ ਆ ਜਿਹੜੀਆਂ ਮੰਮੀਆਂ ਜਾਂ ਭੈਣਾਂ ਹੀ ਕੁਕਿੰਗ ਕਰਦੀਆਂ। ਮੇਰਾ ਕੈਮਰਾ ਤਾਂ ਸਾਰਾ ਇੱਧਰ ਹੈ, ਜੇ ਤੂੰ ਲੰਘਣਾ ਤਾਂ ਲੰਘ ਜਾ।
ਲਾਈਵ ਚਲਾ ਲਾਈਵ ਚਲਾ।
ਹੂੰ ਹਾਂ,
ਮੈਂ ਚਾਹ ਬਣਾਉਣੀ ਹੈ।
ਓਕੇ ਦੋਸਤੋ, ਫੇਰ ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਰੌਣਕਾਂ।